ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਇੱਕ ਮੈਂਹ ਵਿਕਾਊ ਆ ਬਾਈ ਹੁਣਾਂ ਦੀ। ਕਿੰਨਵਾਂ ਸੂਆ ਝੋਟੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਮੁੱਢਲੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲੈਣੀ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਡਿਟੇਲ ਲੈਣੇ ਆ। ਅੰਕਲ ਜੀ ਉਧਰ ਹੋ ਗਏ ਮਾੜਾ ਪਰ ਪਿੱਛੇ ਨੂੰ ਹੋ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਚਾਲ ਆ ਜੀ?
ਚੰਗੇ ਵਧੀਆ।
ਸਿਹਤਾਂ ਦੇ ਪਰਿਵਾਰ?
ਠੀਕ ਠਾਕ।
ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਚਮਕੌਰ ਸਿੰਘ।
ਤੇ ਘਰ ਦਾ ਐਡਰੈਸ ਬਾਈ?
ਸਟੈਡੀ ਨੂੰ ਸਾਹਮਣਾ।
ਸਟੱਡੀ ਦੇ ਸਾਹਮਣਾ ਬਿਲਕੁਲ। ਠੀਕ ਆ ਬਾਈ। ਅੱਛਾ ਬਾਈ, ਇੱਕ ਮੈਂਹ ਵੇਚਣੀ ਆ ਹਨਾ, ਇਹ ਕਿੰਨਵਾਂ ਸੂਆ ਐਤਕੀ?
ਹਾਂਜੀ, ਇਹ ਤੀਜੇ ਸੂਏ।
ਤੀਜੇ ਸੂਏ ਨੇ ਸੂਣਾ ਵਾ।
ਹਾਂਜੀ,
ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ ਬਾਈ?
ਇਹ 22 ਤਰੀਕ ਨੂੰ ਦਿਨ ਪੂਰੇ ਆ।
22 ਤਰੀਕ ਨੂੰ ਦਿਨ ਪੂਰੇ ਆ। ਕਿੰਨੇ ਕੁ ਦੁੱਧ ਦੇ ਦਿੰਦੀ ਆ ਬਾਈ ਇਹ?
6 ਕਿਲੋ ਜੋ ਹੋਇਆ ਡੰਗ ਦਾ।
12 ਕਿਲੋ ਤਾਂ ਕੀ ਦੇ ਦਿੰਦੀ ਆ। ਅੱਛਾ, ਲੇਵਾ ਚੰਗਾ ਬਣਾ ਜਾਂਦੀ ਤਿਆਰ।
ਆ ਪੂਰਾ ਚੱਡਾ ਕੱਢਦੀ ਆ।
ਠੀਕ ਆ ਬਾਈ, ਰੇਟ ਬਾਈ ਕੀ ਰੱਖਾਂਗੇ ਇਹਦਾ?
1.35 ਉਹ ਵਿੱਚੋਂ ਕਰ ਲਾਂਗੇ ਜੋ ਬੰਦਾ।
ਮਾਣ ਤਾਣ ਥੋੜਾ ਬਹੁਤਾ ਵਿੱਚੋਂ। ਠੀਕ ਹੈ, ਕੱਢਿਓ ਬਾਹਰ ਨੂੰ, ਤੋਰਿਓ ਮੈਨੂੰ ਮਾੜਾ ਖੋਲਿਓ ਜੀ। ਲੈ ਮਿੱਤਰੋ, ਤੀਜਾ ਸੂਆ ਕਰਮ ਵਾਲੀ ਸੂੰਦੀ ਆ। ਸੂਣ ਦੇ ਵਿੱਚ ਹਜੇ ਦੇਣੇ ਨੇ 5-7 ਲੈ ਜਾਣੇ, ਬਣਦੀ ਬਣਾਉਂਦੀ ਨੇ, ਕਿਉਂਕਿ ਤਿਆਰੀ ਬੜੀ ਜ਼ਬਰਦਸਤ ਕਰੂਗੀ। ਮੈਂਹ ਪਲੀ ਸੰਭੀ ਪਿੱਠ ਪੁੜੇ ਦੀ ਚੰਗੀ ਆ, ਬਾਡੀ ਬਣਤਰ ਦੀ, ਅੰਗਾ ਪੈਰਾਂ ਦੀ ਮੈਂਹ ਜਿਹੜੀ ਉਹ ਤੁਸੀਂ ਆਪ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਤੁਹਾਨੂੰ ਵਿਖਾ ਦਿੰਦਾ ਮਿੱਤਰੋ। ਵੇਖੋ ਲੇਵਾ ਲੋਵਾ, ਮੋੜ ਲਿਆਓ ਜੀ। ਬਾਰੀ ਪੂਰੀ ਚੰਗੀ ਮੈਂਹ ਆ, ਕਹਿਣ ਤੋਂ ਭਾਵ ਇਹ ਆ ਵੀ ਪਿੱਛਾ ਬਹੁਤ ਮੈਂਹ ਦਾ ਭਾਰਾ ਵਾ। ਜਿਹੜੀ ਮੈਂਹ ਸਿਆਣੇ ਕਹਿੰਦੇ ਹੁੰਦੇ ਆ ਨਾ, ਪਿੱਛੇ ਦੀ ਭਾਰੀ ਤੇ ਅੱਗੇ ਦੀ ਪਤਲੀ ਮੈਂਹ ਉਹ ਦੁੱਧੋਂ ਖਰੀ ਹੁੰਦੀ ਆ। ਤੇ ਇਹ ਵਾਕਿਆ ਹੀ ਮਿੱਤਰੋ ਘਰੇਲੂ ਪਰਿਵਾਰ ਦੇ ਘਰੋਂ ਘਰੇਲੂ ਤੁਹਾਨੂੰ ਮੈਂਹ ਮਿਲ ਜਾਣੀ ਆ। ਲੇਵੇ ਭਾਂਡੇ ਵਾਲੀ ਮੈਂਹ ਆ, ਬਾਡੀ ਬਣਤਰ ਵਾਲੀ ਮੈਂਹ ਆ। ਬਾਡੀ ਬਣਤਰ ਐ ਆ ਵੀ ਜਿਹੜੀ ਮੈਂਹ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਅੱਜ ਆਪਾਂ ਖਰੀਦਦੇ ਆ ਮਿੱਤਰੋ, ਜੇ ਕਿਤੇ ਰੱਬ ਨਾ ਕਰੇ 19 21 ਲੋੜ ਪੈ ਜਾਂਦੀ ਆਪਾਂ ਨੂੰ, ਤਾਂ ਚੰਗੀ ਮੈਂਹ ਦੇ ਪੈਸੇ ਆ ਜਿਹੜੇ ਉਹ ਮਿੱਤਰੋ ਘਟਦੇ ਨਹੀਂ ਹੁੰਦੇ। ਪਿੱਛੋਂ ਇਹਨੂੰ ਕਰਦੇ ਅੰਕਲ ਜੀ। ਚੌੜੇ ਪਿੱਠ ਪੁੜੇ ਦੀ ਮੈਂਹ, ਬਾਡੀ ਬਣਤਰ ਦੀ ਮੈਂਹ, ਘਰੇ ਰੱਖਣ ਵਾਲੇ ਪਰਿਵਾਰ ਦੇ ਲਈ ਮੈਂਹ, ਘਰੇਲੂ ਪਰਿਵਾਰ ਦੇ ਘਰੋਂ ਪੂਰੀ ਤਸੱਲੀ ਵਾਲੀ ਮੈਂਹ ਮਿਲ ਜੂਗੀ ਤੁਹਾਨੂੰ ਮਿੱਤਰੋ। ਹਜੇ ਮੈਂਹ ਨੇ ਲੇਵੇ ਦੀ ਤਿਆਰੀ ਕਰਨੀ ਆ, ਤੁਸੀਂ ਆਪ ਦੇਖ ਸਕਦੇ ਕਿੰਨੀਆਂ ਵਾਲ ਢਿੱਲਾ ਸਪੇਸ ਪਿਆ ਹੋਇਆ ਇਹਦੇ ਕਰਮ ਵਾਲੀ ਦੇ ਥੱਲੇ। ਗੱਲਬਾਤ ਲਈ ਆਪਾਂ ਅੰਕਲ ਨੰਬਰ ਕਿੰਨਾ ਆਪਣਾ?
76268 33864।
76268 33864, 76268 33864,
ਹਾਂਜੀ
76268 33।
ਹਾਂਜੀ, 68।
ਠੀਕ ਹੈ ਜੀ। ਤੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆਪਾਂ ਲਾ ਦਿੱਤਾ ਮਿੱਤਰੋ। ਪਿੰਡ ਭਲੂਰ ਤੇ ਜ਼ਿਲ੍ਹਾ ਮੋਗਾ ਲੱਗਦਾ ਵਾ ਬਾਈ ਨੂੰ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਜਿਹੜਾ ਭਲੂਰ ਆ, ਸੁਸਾਇਟੀ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਮੈਂਹ ਪੂਰੀ ਖਰੀ ਆ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਨਾ ਨਾ ਜੀ, ਜਮਾ ਨਹੀਂ ਆਉਂਦਾ, ਐ ਪੂਰਾ।
ਯਾਦ ਕਰੂਗਾ। ਠੀਕ ਆ ਬਾਈ ਜੀ। ਬਾਕੀ ਗੱਲਬਾਤ ਲਈ ਨੰਬਰ ਸਕਰੀਨ, ਪਿੰਡ ਭਲੂਰ ਆ ਤੇ ਪੈਂਦਾ ਮਿੱਤਰੋ ਇਹ ਮੋਗੇ ਤੋਂ 28 22 ਕਿਲੋਮੀਟਰ ਦੂਰ ਆ। ਧੰਨਵਾਦ।